ਅੰਮ੍ਰਿਤਸਰ ਦੇ ਹਰੀਪੁਰਾ ਇਲਾਕੇ ਵਿੱਚ ਸਥਿਤ ਕਬੀਰ ਮੰਦਰ ਤੇ ਭਗਤ ਕਬੀਰ ਜੀ ਦੇ ਛੇ ਸੌ ਛੱਬੀਵੇਂ ਪ੍ਰਕਾਸ਼ ਦਿਹਾੜੇ ਦੀਆਂ ਮਨਾਵੀਆਂ ਜ਼ੋਰ-ਸ਼ੋਰ ਨਾਲ ਮਨਾਈਆਂ ਗਈਆਂ। ਇਸ ਮੌਕੇ ਤੇ ਸ਼ੋਭਾ ਯਾਤਰਾ ਦਾ ਸਵਾਗਤ ਮੰਦਿਰ ਦੇ ਪ੍ਰਧਾਨਾਂ ਵੱਲੋਂ ਕੀਤਾ ਗਿਆ। ਸਮਾਰੋਹ ਦੌਰਾਨ ਭਗਤ ਕਬੀਰ ਜੀ ਦੀ ਜੀਵਨੀ ਅਤੇ ਉਨ੍ਹਾਂ ਦੇ ਸਿੱਖਿਆਵਾਂ ਤੇ ਚਾਨਣਾ ਪਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਵਿਧਾਇਕ ਸ਼੍ਰੀ ਓਮ ਪ੍ਰਕਾਸ਼ ਸੋਨੀ ਨੇ ਮੰਦਰ ਵਿੱਚ ਹਾਜ਼ਰੀ ਭਰੀ ਅਤੇ ਸਮਾਗਮ ਨੂੰ ਸੰਬੋਧਿਤ ਕੀਤਾ। ਇਹ ਰਿਪੋਰਟ ਅੰਮ੍ਰਿਤਸਰ ਤੋਂ ਮਧੂ ਰਾਜਪੂਤ ਨੇ ਦਿੱਤੀ ਹੈ।
ਸਰ ਵੇਖੋ, ਸਾਹਮਣੇ ਵੇਖੋ ਜੀ, ਸਾਹਮਣੇ ਵੇਖੋ। ਮੈਡਮ, ਥੋੜਾ ਪਿੱਛੇ ਕਰਨਾ ਕੈਮਰਾ।
ਛੇ ਸੌ ਛੱਬੀਵਾਂ ਉਤਸਵ ਹੈ, ਕੀ ਕਹਿਣਾ ਚਾਹੋਗੇ ਜੀ?
ਅੱਜ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਸ਼ੋਭਾ ਯਾਤਰਾ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਸਾਰੀਆਂ ਸੰਗਤਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਭਗਤ ਕਬੀਰ ਜੀ ਸਾਡੇ ਮਹਾਨ ਗੁਰੂ, ਜਿਨ੍ਹਾਂ ਦੀ ਬਹੁਤ ਦੇਣ ਹੈ। ਸੋ ਉਹਨਾਂ ਦੀ ਜਿਹੜੀ ਬਾਣੀ ਹੈ, ਪਵਿੱਤਰ ਬਾਣੀ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ। ਸੋ ਜਦੋਂ ਅਸੀਂ ਸੁਣਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਸਾਡਾ ਵੀ ਫਰਜ਼ ਬਣਦਾ ਕਿ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸੋ ਅੱਜ ਮੈਂ ਆਇਆ, ਸਾਰਿਆਂ ਨੂੰ ਮੁਬਾਰਕਬਾਦ ਦੇਣ ਆਇਆ। ਅੱਜ ਦੇ ਦਿਨ ਅਸੀਂ ਭਗਤ ਕਬੀਰ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਆ ਕਿ ਸਾਡਾ ਸਾਰਿਆਂ ਦਾ ਆਪਸੀ ਭਾਈਚਾਰਾ ਪ੍ਰੇਮ ਬਣਿਆ ਰਵੇ, ਸਾਰੇ ਰਲ ਮਿਲ ਕੇ ਜਿਹੜੀਆਂ ਖੁਸ਼ੀਆਂ ਮਨਾਉਂਦੇ ਰਹਿਣ। ਸੋ ਅੱਜ ਮੈਂ ਉਹਨਾਂ ਦੀ ਸ਼ੋਭਾ ਯਾਤਰਾ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਭਗਤ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਭਗਤ ਕਬੀਰ ਜੀ ਕੀ।
ਬੋਲੋ ਸਤਿਗੁਰੂ ਕਬੀਰ ਮਹਾਰਾਜ।
ਮੈਂ ਮੈਂ ਰਕੇਸ਼ ਕੁਮਾਰ ਭਾਰਦਵਾਜ, ਸਤਿਗੁਰੂ ਕ- ਭਗਤ ਕਬੀਰ ਜੀ ਦਾ ਛੇ ਸੌ ਛੱਬੀਵਾਂ ਜਨਮ ਦਿਨ ਸੀ ਜੀ। ਲੱਖ ਲੱਖ ਸ਼ਹਿਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸੰਗਤ ਵੱਲੋਂ ਠੰਡੇ ਮਿੱਠੇ ਜਲ ਲੰਗਰ ਲਗਾਏ ਗਏ ਨੇ। ਸ਼ਹਿਰ ਵਾਸੀਆਂ ਦੇ ਵੱਲੋਂ ਦਿਲ ਦਿਲੋਂ ਧੰਨਵਾਦ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਮੈਂ ਕਬੀਰ ਸਾਹਿਬ ਦੀ ਜਿਹੜੀ ਬਾਣੀ ਹੈ, ਉਹ ਸਾਰੇ ਜਗਤ ਵਿੱਚ ਛਾਈ ਹੋਈ ਹੈ ਅਤੇ ਲੋਕਾਂ ਨੇ ਜਿਹੜੇ ਸੁਣਦੇ ਨੇ, ਉਹ ਆਪਣੇ ਸ- ਉਹਨਾਂ ਨੂੰ ਬੜੀ ਗਹਿਰਾਈ ਨਾਲ ਸੁਣਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਕਬੀਰ ਸਾਹਿਬ ਨੇ ਸਾਨੂੰ ਆਪਣੇ ਭਗਤ ਬਲਾਲ ਜੀ ਦਾ ਜਨਮ ਦਿੱਤਾ ਹੈ। ਇਸ ਕਰਕੇ ਆਏ ਆਏ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਧੰਨ ਕਬੀਰ, ਜੈ ਕਬੀਰ।
ਜੀ, ਮੈਂ ਕਸਤੂਰੀ ਲਾਲ ਲਾਹੌਰੀਆ, ਹਰੀਪੁਰਾ ਅੰਮ੍ਰਿਤਸਰ ਤੋਂ। ਸਾਰੀ ਸਾਧ ਸੰਗਤ ਨੂੰ ਕਬੀਰ ਸਾਹਿਬ ਦੇ ਪ੍ਰਗਟ ਦਿਵਸ ਤੇ ਧੰਨ ਕਬੀਰ, ਜੈ ਕਬੀਰ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਮਨਾ ਰਹੀਆਂ ਨੇ। ਬਹੁਤ ਰੌਣਕਾਂ ਲੱਗੀ ਦੀਆਂ। ਪੂਰੇ ਦੇਸ਼ ਵਾਸੀਆਂ ਨੂੰ ਕਬੀਰ ਸਾਹਿਬ ਦੇ ਪ੍ਰਗਟ ਦਿਵਸ ਦੀ ਵਧਾਈ ਹੈ। ਧੰਨ ਕਬੀਰ, ਜੈ ਕਬੀਰ ਜੀ। ਕਬੀਰ ਮੰਦਰ, ਢਪਈ ਰੋਡ, ਹਰੀਪੁਰਾ।